ਜੀ ਵੀਰ ਜੀ, ਕੀ ਨਾਂ ਜੀ?
ਮੇਰਾ ਨਾਂ ਜੀ ਬਾਬਾ ਜੱਸਾ ਸਿੰਘ, ਫਤਿਹਗੜ੍ਹ ਸਾਹਿਬ। ਬਿਬੇਕਬੀਰ ਸਿੰਘ ਮੇਰਾ ਬਹੁਤ ਹੀ ਪਿਆਰਾ ਭਤੀਜਾ। ਅੱਜ ਸਾਡੇ ਪਰਿਵਾਰ ਤੇ ਬੜਾ ਦੁੱਖ ਦਾ ਕਹਿਰ ਡਿੱਗਿਆ।
ਦਰਿਆਵੇ ਕੰਨੇ ਬਗਲਾ ਬੈਠਾ ਕੇਲ ਕਰੇ, ਕੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਝ ਪਏ, ਬਾਝ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚਿੱਤ ਨਾ ਚੇਤੇ ਸਨ ਸਾਹ ਗਾਲੀ ਰੱਬ ਕੀਆਂ। He is a diamond player for the volleyball. Future ਦੇ ਵਿੱਚ ਉਹਨੇ ਬੜੀਆਂ ਵੱਡੀਆਂ ਮੱਲਾਂ ਮਾਰਨੀਆਂ ਸੀਗੀਆਂ for the Punjab team and national India team. ਤੇ ਚੰਗੀ ਹਾਈਟ ਸੀਗੀ, ਬਹੁਤ ਮਿਹਨਤੀ ਬੱਚਾ ਸੀਗਾ ਤੇ ਇਸ ਜ਼ੁਲਮ ਦੀ ਹਨੇਰੀ ਦੇ ਕਿਸ ਤਰ੍ਹਾਂ ਵਲਵਲੇ ਦੇ ਵਿੱਚ ਆ ਗਿਆ। ਹੁੱਲੜ ਮੱਤ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਆਪਣਾ ਪੈਰੋਕਾਰ ਵਧਾ ਰਹੀ ਆ ਤੇ ਅਣਜਾਣ ਚੰਗੇ ਵਧੀਆ ਹੋਣਹਾਰ ਨੌਜਵਾਨ ਇਹਦੇ ਲਪੇਟੇ 'ਚ ਆ ਰਹੇ ਆ। ਉਹਨਾਂ ਦੇ ਵਿੱਚੋਂ ਇੱਕ ਸਾਡਾ ਭਤੀਜਾ ਵਿਵੇਕ, ਵੀ ਜਿਸ ਦਾ ਕੋਈ ਵੀ ਇਹੋ ਜਿਹਾ ਕੈਰੀਅਰ ਨਹੀਂਗਾ, ਕੋਈ ਡਰੱਗ ਜਾਂ ਕੋਈ ਬਦਮਾਸ਼ੀ। ਤੇ ਇੱਕ ਸਕੂਲ ਟਾਈਮ ਤੋਂ ਵੀ ਸਕੂਲਾਂ ਦੇ ਵਿੱਚ ਵੀ ਇਹੋ- ਅੱਜ ਕਿਹੋ ਜਿਹਾ ਪਰ- ਪ੍ਰਬੰਧ ਆ ਕਿ ਬੱਚਿਆਂ ਨੂੰ ਕਿਉਂ ਨਹੀਂ ਵਾਚ ਕੀਤਾ ਜਾਂਦਾ? ਨਾਨ ਟੀਚਿੰਗ ਸਟਾਫ ਜਾਂ ਟੀਚਿੰਗ ਸਟਾਫ ਉੱਤੇ ਕੀ ਵੇਂਦਾ ਵੀ ਜਿਹੜਾ ਵੈਰ ਇੰਨੀਆਂ ਛੋਟੀਆਂ ਉਮਰਾਂ ਦੇ ਵਿੱਚ ਇੱਥੋਂ ਕਤਲੋ ਗੈਰਤ ਤੱਕ ਪਹੁੰਚਿਆ। ਹੁਣ ਮਸਲਾ ਇਹ ਆ ਵੀ ਇਹ ਘਾਟਾ ਘਰ ਤੋਂ ਸ਼ੁਰੂ ਹੋ ਕੇ ਇੱਕ ਪਲੇਅਰ ਦਾ ਘਾਟਾ ਸਮਾਜ, ਧਰਮ ਤੇ ਦੇਸ਼ ਤੇ ਜਾ ਕੇ ਡਿੱਗਦਾ, ਕਿਉਂਕਿ ਚੰਗਾ ਪਲੇਅਰ ਜਲਦੀ ਨਹੀਂ ਪੈਦਾ ਹੁੰਦਾ। ਤੇ ਅੱਜ ਮੈਂ ਉਹਨਾਂ ਦੇ ਕੋਚ ਨਾਲ ਵੀ ਗੱਲ ਕੀਤੀ ਸੀ, ਉਹਨਾਂ ਦੇ ਸ਼ਬਦ ਸੀਗੇ, "He is a diamond." ਉਹ ਬੰਦਾ ਬਹੁਤ ਤਰੀਕੇ ਨਾਲ ਸਾਂਭਣ ਵਾਲਾ ਸੀਗਾ, ਕਿਉਂਕਿ ਅੱਗੇ ਲੋਕ ਇਹੋ ਜਿਹੇ ਸੀਗੇ, ਪਲੇਅਰ ਦੀ ਇੱਜ਼ਤ ਕਰਦੇ ਸੀਗੇ। ਜੇ ਪਲੇਅਰ ਕਿਤੇ ਮੰਨ ਲਓ ਤਲਖੀ ਵੀ ਹੋ ਜਾਣੀ, ਉਹਨਾਂ ਨੇ ਕਹਿਣਾ ਵੀ ਸਾਡਾ ਪਲੇਅਰ ਆ, ਸਾਡੇ ਇਲਾਕੇ ਦਾ ਪਲੇਅਰ ਆ, ਤੇ ਇੱਜ਼ਤ ਹੁੰਦੀ ਸੀਗੀ। ਸੋ ਇਹ ਬੜੀ ਬਦਤਮੀਜ਼ਾਨਾ ਹਰਕਤਾਂ ਵਾ, ਇਹ ਨਾ ਧਰਮ ਕਰਮ ਤੋਂ, ਕਿਉਂਕਿ ਕਿਸੇ ਦੀ ਹੱਤਿਆ ਕਰਨੀ ਜਿਹੜੀ ਆ ਉਹ ਪਰਮੇਸ਼ਰ ਦੇ ਦਰਗਾਹ ਦੇ ਵਿੱਚ ਵੀ ਪ੍ਰਵਾਨ ਨਹੀਂ ਹੁੰਦੀ। ਇੱਥੇ ਤੇ ਸਜ਼ਾ ਮਿਲਣੀ ਮਿਲਣੀ ਆ, ਉੱਥੇ ਵੀ ਸਜ਼ਾ ਮਿਲਣੀ ਆ, ਉੱਥੇ ਵੀ ਨਹੀਂ ਬਖਸ਼ੇ ਜਾਣੇ।
ਵਿਵੇਕਵੀਰ ਸਿੰਘ ਦਾ ਜਿਹੜਾ ਕਤਲ ਕਰ ਦੇਣਾ ਕਿਉਂ ਕੀਤਾ ਗਿਆ, ਕੀ ਕਾਰਨ ਕੀ ਬਣਿਆ?
ਦੇਖੋ ਜੀ, ਵਿਵੇਕ ਵੀਰ ਸਿੰਘ ਸੋਲਾਂ ਸਾਲ ਦਾ ਨੌਜਵਾਨ, ਜਿਹੜੇ ਬੱਚੇ ਲੜੇ ਆ ਚੌਦਾਂ ਸਾਲ, ਪੰਦਰਾਂ ਸਾਲ। ਇਹ ਹੁਣ ਸਾਡੇ ਸਮਾਜ ਦੇ ਵਿੱਚ ਧਰਮ ਤੋਂ ਲੈ ਕੇ ਰਾਜਨੀਤੀ ਤੱਕ ਅਸੀਂ ਇਹ ਵੇਖੀਏ ਕਿ ਕਿਹੋ ਜਿਹਾ ਗੰਦ ਪੈ ਗਿਆ ਵਾ, ਏਡੇ ਛੋਟੇ ਛੋਟੇ ਬੱਚੇ ਏਡੇ ਗਲਤ ਡਿਸੀਜਨ ਲੈ ਰਹੇ ਆ, ਇੱਕ ਘਰ ਦੀ ਬਰਬਾਦੀ ਤੱਕ ਇਹ ਸਾਰਾ ਕੁਝ ਪਹੁੰਚ ਗਿਆ। ਇੱਕ ਨ- ਸਭ ਤੋਂ ਵੱਡਾ ਦੁਨੀਆ ਤੇ ਬੋਝ ਕਿਹੜਾ ਹੁੰਦਾ, ਮੈਂ ਸਭ ਨੂੰ ਪੁੱਛਦਾ। ਅੱਜ ਕੋਈ ਬੰਦਾ ਦੁੱਖ 'ਚ ਸ਼ਾਮਲ ਆ, ਪਰ ਕਿਤੇ ਨਾ ਕਿਤੇ ਉਹਨਾਂ ਨੇ ਉਹਨਾਂ ਬੰਦਿਆਂ ਦੀ ਵੀ ਗੱਲ ਕਰਨੀ ਆ ਵੀ ਹਾਂ ਵੀ ਇਦਾਂ ਸੀ, ਉਦਾਂ ਸੀ, ਪਰ ਸਭ ਤੋਂ ਵੱਡਾ ਦੁਨੀਆ ਦਾ ਬੋਝ ਆ ਨੌਜਵਾਨ ਬੱਚੇ ਦਾ ਜਿਹੜੀ ਅਰਥੀ ਆ ਉਹਦੇ ਪਿਤਾ ਦੇ ਮੋਢਿਆਂ ਤੇ ਜਾਣੀ। ਪਿਤਾ ਦੀ ਅਰਥੀ ਤੇ ਜਾਵੇ ਬੱਚੇ ਦੇ ਮੋਢਿਆਂ ਤੇ, ਪਰ ਦੁਨੀਆ ਦਾ ਸਭ ਤੋਂ ਵੱਡਾ ਬੋਝ ਮੰਨਿਆ ਜਾਂਦਾ, ਜਿਸ ਬੋਝ ਥੱਲਿਓਂ ਸਾਰੀ ਜ਼ਿੰਦਗੀ ਮਾਂ ਬਾਪ ਤੇ ਘਰ ਵਾਲੇ ਨਹੀਂ ਨਿਕਲਦੇ। ਇਹ ਇਹੋ ਜਿਹਾ ਦੁਨੀਆ ਦਾ ਬੋਝ ਆ। ਸੋ ਮੈਂ ਇੱਕ ਮੇਰੇ ਮਨ ਦਾ ਆਪ ਦਾ ਡਿਸੀਜਨ ਆ ਵੀ ਅੱਜ ਸਾਡੇ ਸਮਾਜ ਦੇ ਵਿੱਚ ਸੰਤਾਂ ਮਹਾਂਪੁਰਸ਼ਾਂ ਦਾ ਸਤਿਕਾਰ ਨਹੀਂ ਰਿਹਾ। ਅ, ਜੋ ਸਮਾਜ ਦੇ ਵਿੱਚ ਮਤਲਬ ਕਿ ਇੱਕ ਧਰਮ ਦੇ ਵਿਰੁੱਧ, ਧਾਰਮਿਕ ਇਮਾਰਤਾਂ ਦੇ ਵਿਰੁੱਧ, ਸੰਤਾਂ ਮਹਾਂਪੁਰਸ਼ਾਂ ਦੇ ਵਿਰੁੱਧ ਇੱਕ ਸੋਚ ਇਹੋ ਜਿਹੀ ਖੜੀ ਹੋਈ ਆ। ਧਰਮ ਦਾ ਸਿਰਫ ਸਤਿਕਾਰ ਕੀਤਾ ਜਾਂਦਾ। ਅੱਗੇ ਨਾ ਸਾਡੇ ਪਿੰਡਾਂ 'ਚ ਅਸੀਂ ਛੋਟੇ ਹੁੰਦੇ ਹਾਂ, ਸੰਤਾਂ ਮਹਾਂਪੁਰਖਾਂ ਨੇ ਪ੍ਰੇਰਿਤ ਕਰਨਾ, ਸੇਵਾ ਕਰਨ ਜਾਣੀ, ਗੁਰਦੁਆਰੇ ਜਾਣਾ।
ਬਹੁਤ ਵੱਡੀ ਤਾਦਾਦ ਦੇ ਵਿੱਚ ਨੌਜਵਾਨ ਇਸ ਚੀਜ਼ ਤੋਂ, ਧਰਮ ਤੋਂ ਪਾਸੇ ਹਨ, ਜਿਹਦਾ ਕਰਕੇ ਸੇਧ ਨਹੀਂ ਮਿਲ ਰਹੀ। ਪਰ ਵਿਵੇਕ ਵੀਰ ਉਹਨਾਂ ਚੋਂ ਇੱਕ ਸੀ ਜਿਹਨੂੰ ਮੈਂ ਜ਼ਿਆਦਾ ਗੁਰਦੁਆਰੇ ਮਿਲਦਾ। ਇੱਕ ਹਫ਼ਤੇ ਪਹਿਲਾਂ ਜਦੋਂ ਮੈਂ ਪਹਿਲਾਂ ਵੀ ਇੱਥੇ ਆਇਆ ਸੀਗਾ, ਉਹ ਮੈਨੂੰ ਗੁਰਦੁਆਰੇ ਮਿਲਿਆ, ਉਹਨੇ ਮੈਨੂੰ ਸ਼ਰਧਾਈ ਪਿਆਈ ਆ। ਉਦੋਂ ਬਾਅਦ ਮੈਂ ਰਹਿਰਾਸ ਸਾਹਿਬ ਦਾ ਪਾਠ, ਡੀਸੀ ਸਾਹਿਬ ਖਲੋਤੇ ਸੀਗੇ ਤੇ ਉਹ ਪੰਦਰਾਂ ਮਿੰਟ ਉਹਨੇ ਪਾਠ ਸੁਣਿਆ। ਉਹ ਹਰ ਇੱਕ ਗੱਲ ਤੋਂ ਜਾਣੂ ਸੀਗਾ, ਸਿਆਣਾ ਬੱਚਾ ਸੀਗਾ, ਇਹੋ ਜਿਹਾ ਸ਼ਰਾਰਤੀ ਨਹੀਂ ਸੀਗਾ।
ਜਿਸ ਤਰ੍ਹਾਂ ਤੁਸੀਂ ਕਿ ਸਮਾਜ ਦੇ ਵਿੱਚ ਸੰਤਾਂ ਮਹਾਂਪੁਰਸ਼ਾਂ ਦਾ ਸਤਿਕਾਰ ਨਹੀਂ ਰਿਹਾ, ਕੀ ਲੱਗਦਾ ਤੁਹਾਨੂੰ ਸਕੂਲਾਂ ਕਾਲਜਾਂ ਦੇ ਵਿੱਚ ਟੀਚਰਾਂ ਦਾ ਵੀ ਅੱਜ ਕੱਲ੍ਹ ਓਨਾ ਸਤਿਕਾਰ ਨਹੀਂ ਜਿੰਨਾ ਪ- ਪਹਿਲੇ ਸਮੇਂ ਹੁੰਦਾ ਸੀ?
ਵੇਖੋ ਜੀ, ਦੁਨੀਆ ਦੇ ਉੱਤੇ ਨਾ ਅੱਜ ਬੜਾ ਕਹਿਰ ਚੱਲ ਰਿਹਾ ਵਾ। ਆਪਾਂ ਦੁਨੀਆ ਨੂੰ ਜੰਗ ਦੇ ਨਜ਼ਰੀਏ ਨਾਲ ਵੇਖੀਏ ਤੇ ਉਹ ਜੰਗ ਇਹ ਨਾ ਸਮਝੀਏ ਵੀ ਵੱਖਰੀ ਆ ਤੇ ਇਹ ਵੱਖਰੀ ਆ, ਸਾਰੀ ਇੱਕੋ ਹੀ ਆ। ਇਹਦੇ ਪਿੱਛੇ ਨਿਕੰਮੀ ਨਕਾਰਾ ਸਿਆਸਤ ਆ, ਜਿਨ੍ਹਾਂ ਨੇ ਨਾ ਸਕੂਲ ਦਾ ਐਜੂ ਐਜੂਕੇਸ਼ਨ ਦਾ ਐਡਮਿਨਿਸਟ੍ਰੇਸ਼ਨ ਰਹਿਣ ਦਿੱਤਾ, ਨਾ ਬੱਚਿਆਂ 'ਚ ਰਹਿਣ ਦਿੱਤਾ, ਨਾ ਟੀਚਰਸ 'ਚ ਰਹਿਣ ਦਿੱਤਾ। ਅੱਗੇ ਟੀਚਰ ਦਾ ਪਰਛਾਵਾਂ ਵੀ ਡਰ ਪਾਉਂਦਾ ਸੀਗਾ, ਕਿਸੇ ਦੀ ਜੁਰਤ ਨਹੀਂ ਸੀ ਹੁੰਦੀ। ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਗੁਰੂ ਪਰਮੇਸ਼ਵਰ ਹੈ, ਐਡਾ ਵੱਡਾ ਦਰਜਾ ਸੀਗਾ। ਮੈਂ ਸਕੂਲਾਂ ਦੇ ਉੱਤੇ ਇਹ ਗੱਲ ਸ- ਪੁੱਛਦਾ ਵਾਂ ਵੀ ਤੁਹਾਡੇ ਸਕੂਲਾਂ ਦੇ ਵਿੱਚ, ਅਸੀਂ ਨਹੀਂ ਸਕੂਲਾਂ 'ਚ ਪੜ੍ਹੇ, ਵਧੀਆ ਤੋਂ ਵਧੀਆ ਸਕੂਲ 'ਚ ਪੜ੍ਹੇ ਹਾਂ। ਵਿਵੇਕ ਦੇ ਪਿਤਾ ਜੀ Shamsher Singh sports school Jalandhar, sports college Jalandhar ਤੋਂ ਪੜ੍ਹੇ ਤੇ ਜਿੱਥੋਂ ਤੱਕ ਮੈਂ ਜਾਣਦਾ ਕਿਤੇ ਤਿੱਖਣਤਾਈ ਤੇ ਸਾਡੇ ਬਚਪਨ 'ਚ ਅਸੀਂ ਵੀ ਹੋ ਜਾਂਦੇ ਹਾਂ, ਪਰ ਅਸੀਂ ਉਸ ਗੱਲ ਨੂੰ ਸ਼ੇਅਰ ਕਰਦੇ ਨਾ ਬੱਚੇ ਸ਼ੇਅਰ ਕਰਦੇ ਆ। ਇਹ ਗੱਲਾਂ ਕਿਸ ਕਤਲੋ ਗੈਰਤ ਤੱਕ ਪਹੁੰਚੀਆਂ, ਉਹ ਸਾਨੂੰ ਪੁੱਛੋ। ਅੱਜ ਸਾਡਾ ਕੀ ਗਵਾਚਾ ਵਾ, ਅਸੀਂ ਕਿਸ ਸਥਿਤੀ 'ਚ ਖਲੋਤੇ ਆ, ਲੱਤਾਂ ਭਾਰ ਨਹੀਂ ਝੱਲਣ ਡਈਆਂ। ਕਿਉਂ? ਇੱਕ ਜਿਹੜਾ ਬੱਚਾ ਚਲੇ ਜਾਂਦਾ, ਉਹ ਵੀ ਛੇ ਫੁੱਟ ਸਾਢੇ ਛੇ ਫੁੱਟ ਤੋਂ ਉੱਪਰ, ਉਹ ਕਦੀ ਵਾਪਸ ਨਹੀਂ ਆਉਣਾ।
ਜਿਸ ਤਰ੍ਹਾਂ ਬਾਬਾ ਜੀ ਪੰਜਾਬ ਦੇ ਵਿੱਚ ਕੁਝ ਤਾਂ ਨੌਜਵਾਨੀ ਨੂੰ ਨਸ਼ਾ ਨਿਗਲ ਗਿਆ ਕੁਝ ਗੈਂਗਸਟਰ ਕਹਿ ਕੇ ਮਾਰੇ ਗਏ, ਕੁਝ ਸਾਡੇ ਆਪਸੀ ਜਿਹੜੇ ਆ ਸਕੂਲਾਂ ਦੇ ਕਾਲਜਾਂ ਦੇ ਵਿੱਚ ਲੜਾਈ ਝਗੜਿਆਂ ਦੇ ਵਿੱਚ ਨੌਜਵਾਨਾਂ ਦਾ ਘਾਣ ਹੋ ਰਿਹਾ।
ਜੀ, ਜੀ, ਜੀ।
ਕੀ ਲੱਗਦਾ ਸਾਨੂੰ ਕਿ ਸਾਡੀ ਨੌਜਵਾਨੀ ਪੀੜ੍ਹੀ ਦਿਨੋਂ ਦਿਨ ਜਿਹੜੀ ਆ ਇਸ ਅ, ਸਰਕਾਰਾਂ ਦੀ ਜਿਹੜੀ ਆ ਨਾਕਾਮੀਆਂ ਦਾ ਕਰਕੇ ਗੁਲਤਾਨ ਹੋ ਰਹੀ ਹੈ?
ਮੈਂ ਤੁਹਾਨੂੰ ਪਹਿਲਾਂ ਵੀ ਜਵਾਬ ਦਿੱਤਾ ਵਾ ਵੀ ਸੰਤਾਂ ਮਹਾਂਪੁਰਖਾਂ ਦੀ ਕਮੀ ਵੀ ਆ, ਬਹੁਤੇ ਸੰਤ ਮਹਾਂਪੁਰਸ਼ ਜਾ ਚੁੱਕੇ ਦੁਨੀਆ ਤੋਂ।
ਜੀ।
ਜਿਹੜੇ ਮੌਜੂਦਾ ਸੰਤ ਮਹਾਂਪੁਰਸ਼ ਆ, ਉਹ ਧਰਮ ਦੇ ਮਾਮਲੇ ਦੇ ਵਿੱਚ ਇਸ ਚੀਜ਼ ਨੂੰ ਅੱਗੇ ਆਉਣ, ਕਿਉਂਕਿ ਸਰਕਾਰ ਨੂੰ ਨਾ ਤਾਂ ਅਸੀਂ ਉਲਾਂਭਾ ਦੇ ਸਕਦੇ ਹਾਂ, ਉਹਨਾਂ ਉਲਟਾ ਉਲਾਂਭਾ ਚੁੱਕ ਕੇ ਸਾਡੇ ਤੇ ਸੁੱਟ ਦੇਣਾ। ਪ੍ਰਸ਼ਾਸਨ ਆ, ਪ੍ਰਸ਼ਾਸਨ ਨਾਲ ਵੀ ਅੱਜ ਪੂਰੀ ਟਾਕ ਕਰਨੀ ਪੈਂਦੀ ਆ, ਫੇਰ ਜਾ ਕੇ ਕਿਤੇ ਗੱਲ ਸਿਰੇ ਚੜ੍ਹਦੀ ਆ। ਪਰ ਇਹ ਸਾਰੀਆਂ ਗੱਲਾਂ ਇਹਨਾਂ ਕੰਮਾਂ ਤੋਂ ਪਹਿਲਾਂ ਹੋਣੀਆਂ ਚਾਹੀਦੀਆਂ।
ਹੋਣੀਆਂ ਚਾਹੀਦੀਆਂ।
ਜ਼ਿੰਮੇਵਾਰੀ ਸਰਕਾਰ ਦੀ, ਜ਼ਿੰਮੇਵਾਰੀ ਉਦੋਂ ਬਾਅਦ ਆ ਪ੍ਰਸ਼ਾਸਨ ਦੀ। ਨਹੀਂ ਤਾਂ ਫਿਰ ਕਹਿੰਦੇ ਨਾ ਵੀ ਜਦ ਹੈ ਅੱਗ ਕਹਿਰ ਦੀ ਬਲਦੀ, ਤਦ ਹੈ ਹਵਾ ਧਰਮ ਦੀ ਚੱਲਦੀ, ਹੋਣੀ ਨਹੀਂ ਕਿਸੇ ਤੋਂ ਟਲਦੀ, ਇਹ ਇਤਿਹਾਸ ਬਣਾ- ਬਤਾਉਂਦੇ ਨੇ। ਫਿਰ ਜਦੋਂ ਧਰਮ ਸ਼ਸਤਰ ਖਿੱਚਦਾ ਨਾ, ਫਿਰ ਆਪਣੇ ਆਪ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਇਕੱਲੇ ਇੱਕ ਬੰਨੇ ਸੀਗੇ, ਸੰਸਾਰ ਨੂੰ ਰਾਹ ਦੇ ਰਹੇ ਸੀਗੇ। ਸਾਰੀ ਰਾਜਨੀਤੀ, ਦਸ ਲੱਖ ਫੌਜ, ਰਾਜਪੂਤ, ਜਿੰਨੀ ਮੁਗਲੀਆ ਸਲਤਨਤ ਸਾਰੀ ਇੱਕ ਬੰਨੇ ਹੋ ਕੇ ਉਹਨਾਂ ਨੂੰ ਘੇਰ ਕੇ ਖਲੋਤੀ ਸੀ ਚਮਕੌਰ ਦੀ ਗੜ੍ਹੀ 'ਚ। ਪਰ ਨਹੀਂ, ਧਰਮ ਨੇ ਆਪਣਾ ਪਾਸਾ ਨਹੀਂ ਛੱਡਿਆ। ਉਹ ਕੰਮ ਹੁਣ ਹੋਊਗਾ ਤੇ ਫੇਰ ਸਾਰਾ ਕੁਝ ਸਹੀ ਹੋਊਗਾ।
ਤੇ ਵਿਵੇਕਵੀਰ ਸਿੰਘ ਹੋਣੀ ਕਿੰਨੇ ਭੈਣ ਭਰਾ ਸੀ?
ਇਹ ਦੋ ਭਰਾ ਨੇ, ਦੂਜਾ ਸਮਰੱਥਵੀਰ ਸਿੰਘ ਅੰਮ੍ਰਿਤਧਾਰੀ ਗੁਰਸਿੱਖ।
ਛੋਟਾ ਕਿ ਵੱਡਾ?
ਵੱਡਾ ਜੀ, ਮੈਨੂੰ ਮੈਂ ਚਾਚਾ ਬਾਰਾਂ ਸਾਲ ਵੱਡਾ ਨਾ ਜੀ ਤੋਂ ਦਸ ਸਾਲ ਵੱਡਾ ਉਹ ਇਹਦੇ ਤੋਂ।
ਦਸ ਸਾਲ।
ਬਹੁਤ ਹੀ ਧਾਰਮਿਕ ਖਿਆਲਾਂ ਵਾਲਾ, ਬੜੀ ਉਹ ਕੈਨੇਡਾ ਦੇ ਵਿੱਚ ਆ, ਉਹਦਾ ਸੋਹਣਾ ਕੰਮ ਆ।
ਉਹ ਕੈਨੇਡਾ 'ਚ
ਉਦੋਂ ਬਾਅਦ ਜਿਹੜੇ ਵਿਵੇਕ ਵੀਰ ਦੇ ਦਾਦਾ ਜੀ ਸਰਦਾਰ ਨਿਰਮਲ ਸਿੰਘ ਆੜਤੀਆ ਰਾਜਨੀਤਿਕ ਤੌਰ ਤੇ ਬੜਾ ਵਧੀਆ ਰਸੂਖ ਰੱਖਦੇ ਰਹੇ ਆ, ਉਹ ਸੱਚਖੰਡ ਵਾਸੀ ਸਰਦਾਰ ਨਿਰਮਲ ਸਿੰਘ ਜੀ ਆੜਤੀਆ ਸਾਡੇ ਤਾਇਆ ਜੀ।
ਪਰਾਂ ਹੋ ਜਾ ਓਏ।
ਤੇ ਉਹ ਮਤਲਬ ਕਿ ਇਹ ਪਰਿਵਾਰ ਪਹਿਲੇ ਦਿਨ ਤੋਂ ਹੀ ਰਾਜਨੀਤੀ ਨੂੰ ਲੈ ਕੇ ਸਾਡੇ ਇਲਾਕੇ ਦੇ ਹਰ ਪੱਖੋਂ ਕੰਮ ਆਉਂਦਾ ਰਿਹਾ।
ਬੰਨੇ ਹੀ ਆ।
ਕੋਈ ਇਹੋ ਜਿਹੀ ਇੱਥੇ ਇਹ ਨਹੀਂ ਕਿ ਆਹ ਜਿਹੜੇ ਜਿਸ ਤਰ੍ਹਾਂ ਆਹ ਬੰਦੇ ਅੱਜ ਦੁੱਖ 'ਚ ਬੈਠੇ ਆ ਨਾ, ਭਾਵੇਂ ਦੁੱਖ ਆ ਭਾਵੇਂ ਸੁੱਖ ਆ, ਤਾਇਆ ਜੀ ਸੱਚਖੰਡ ਵਾਸੀ ਸਰਦਾਰ ਨਿਰਮਲ ਸਿੰਘ ਆੜਤੀਆ ਜਦੋਂ ਹੁੰਦੇ ਸੀ, ਇੰਨਾ ਕੁ ਇਕੱਠ ਉਹਨਾਂ ਦੇ ਆਸੇ-ਪਾਸੇ ਵੈਸੇ ਹੀ ਹੁੰਦਾ ਸੀ।
ਹੂੰ
ਸੋ
ਪੰਜਾਹ ਸੌ ਬੰਦਾ ਪਿੱਛੇ ਇਸ ਤਰ੍ਹਾਂ ਹੀ।
ਪਰਿਵਾਰ ਘਾਟਾ ਪਿਆ ਵਾ ਪਰ ਨਾ ਜੀ।
ਨੂੰ ਬਹੁਤ ਵੱਡਾ ਹੂੰ ਨਾ ਪੂਰਾ ਹੋਣ ਵਾਲਾ ਬਿਲਕੁਲ।
ਮੈਂ ਫਿਰ ਪਹਿਲਾਂ ਦੱਸਿਆ ਵੀ ਤੁਸੀਂ ਨਾ ਸਾਡੇ ਕੋਲੋਂ ਥੋੜ੍ਹੀਆਂ ਜਿਹੀਆਂ ਉਹਦੀਆਂ ਐਕਟਿਵ ਵਾਲੀਬਾਲ ਦੀਆਂ ਕੁਝ ਕਲਿੱਪ ਲਿਓ, ਉਹ ਵੀਡੀਓ ਵੀ ਹੈਗੀਆਂ, ਉਹਦੀਆਂ ਫੋਟੋਜ਼ ਵੀ ਹੈਗੀਆਂ, ਤੇ ਉਹ ਕਿਸ ਲੈਵਲ ਦਾ ਖਿਡਾਰੀ ਸੀਗਾ।
ਲਵਾਂਗੇ ਜੀ।
ਖਿਡਾਰੀ ਦਾ ਨੁਕਸਾਨ ਪਰਿਵਾਰ ਦਾ ਤੇ ਹੈ ਹੈ ਸਮਾਜ ਦਾ ਉਦੋਂ ਵੱਡਾ ਹੈ ਤੇ ਰਾਸ਼ਟਰ ਤੱਕ, ਕਿਉਂਕਿ ਖਿਡਾਰੀ ਨੇ ਜਾ ਕੇ ਅਰਜਨ ਅਵਾਰਡ ਫੜਨਾ ਵਾ।
ਹੂੰ
ਉਹ ਮਹਾਰਾਜ ਨਾ ਇਸ ਮੌਤ ਦੀ ਲਪੇਟ ਚ ਆਉਂਦਾ, ਅਰਜਨ ਅਵਾਰਡ ਨੂੰ ਹੱਥ ਪਾਉਂਦਾ।
ਹੂੰ ਜਿਸ ਤਰ੍ਹਾਂ ਆਪਣੇ ਤੋਂ ਪਹਿਲਾਂ ਕਬੱਡੀ ਖਿਡਾਰੀ ਸੰਦੀਪ ਅੰਬੀਆ ਵੀ ਇਸੇ ਤਰ੍ਹਾਂ ਹੀ ਉਹਨਾਂ ਦਾ ਵੀ ਕਤਲ ਹੋ ਗਿਆ ਸੀ।
ਇਹ ਪੰਜਾਬ ਦੀ ਧਰਤੀ ਤੇ ਜਿਹੜਾ ਕਤਲੋਗਾਰਤ ਚੱਲ ਰਹੀ ਹੈ ਨਾ, ਇਹ ਸੋਚੀ ਸਮਝੀ ਸਾਜ਼ਿਸ਼ ਨਾਲ ਚੱਲ ਰਹੀ ਆ। ਇਹਦੇ ਪਿੱਛੇ ਕੋਈ, ਇਹਦੇ ਵਿੱਚ ਫੇਲੀਅਰ ਹੈ ਜੀ। ਜਿਹੜਾ ਸਰਕਾਰ ਨੇ ਕੰਮ ਕਰਨਾ ਉਹ ਨਹੀਂ ਕਰ ਰਹੀ, ਕਿਉਂਕਿ ਇਹ ਤੋਂ ਪਹਿਲਾਂ ਵੀ ਲੈਜੈਂਡ ਬੰਦੇ ਬੜੀ ਬੁਰੀ ਤਰ੍ਹਾਂ ਗਏ ਆ, ਫॉर ਦਾ ਸਿੱਧੂ ਮੂਸੇਵਾਲਾ, ਦੀਪ ਬਾਈ, ਸੰਦੀਪ। ਤੇ ਇਹ ਬੱਚੇ ਹੁਣ ਵੇਖੋ, ਇਹਦਾ ਮਤਲਬ ਇਹ ਹੋਇਆ ਵੀ ਬੱਚਾ ਬਾਹਰ ਨਾ ਜਾਵੇ, ਪਤਾ ਨਹੀਂ ਮਾੜੀ ਮੋਟੀ ਲੜਾਈ ਹੋਈ ਉਹਨੇ ਆਉਣਾ ਕਿ ਨਹੀਂ ਆਉਣਾ, ਫਿਰ ਤੇ ਹੁਣ ਇਹੀ ਕਹਿ ਸਕਦੇ ਹਾਂ। ਤੇ ਸਮਾਜ ਦੇ ਵਿੱਚ ਮੈਂ ਨਾ ਤੁਹਾਨੂੰ ਇੱਕ ਆਪਣੇ ਨਾ ਪੰਥ ਦੀ ਗੱਲ ਦੱਸਦਾ ਜੀ, ਦਲਾਂ ਪੰਥਾਂ ਦੀ, ਟਕਸਾਲਾਂ ਦੀ। ਮੈਂ ਟਕਸਾਲ 'ਚ ਪੜ੍ਹਿਆ, ਦਲਾਂ 'ਚ ਵੀ ਰਿਹਾ ਵਾਂ, ਵੀ ਸਾਰਾ ਦਿਨ ਜੇ ਲੜ ਪਏ ਆ, ਦਲਾਂ 'ਚ ਸ਼ਸਤਰ ਵਿੱਦਿਆ ਵੀ ਹੁੰਦੀ ਆ, ਕਿਤੇ ਮੰਨ ਲਓ ਕਿਰਪਾਨੋ ਕਿਰਪਾਨੀ ਵੀ ਹੋਵੇ, ਤਾਂ ਦਲਾਂ ਦਾ ਸੰਵਿਧਾਨ ਆ ਧਰਮ ਦਾ ਵੀ ਸੂਰਜ ਛਿਪਣ ਤੋਂ ਪਹਿਲਾਂ ਰਾਜੀਨਾਮਾ ਕਰਕੇ ਰੋਟੀ ਇਕੱਠਿਆਂ ਨੇ ਖਾਣੀ ਆ, ਭਾਵੇਂ ਜਿੰਨਾ ਮਰਜ਼ੀ ਲੜੇ ਆ ਦਿਹਾੜੀ 'ਚ। ਧਰਮ ਆ ਨਾ, ਅਸੀਂ ਇੱਕ ਤੇ ਧਰਮ ਆਪਣੇ ਘਰ ਦੇ ਵਿੱਚ ਬਾਣੀ ਬਾਣਾ ਤੇ ਗੁਰੂ ਦਾ ਜਿਹੜਾ ਬਚਨ ਆ ਉਹਨੂੰ ਲਾਗੂ ਕਰੀਏ, ਜਿਹੜਾ ਸਾਡੇ ਘਰਾਂ ਚੋਂ ਮੋਬਾਈਲਾਂ ਕਰਕੇ ਤੇ ਸੋਸ਼ਲ ਮੀਡੀਆ ਕਰਕੇ ਬੜੀ ਦੂਰ ਚਲੇ ਗਿਆ ਵਾ। ਸਰਬ ਰੋਗ ਕਾ ਔਖਦ ਨਾਮ। ਇੰਨੀਆਂ ਬਾਕੀ ਹੁਣ ਥੋੜ੍ਹਾ ਜਿਹਾ ਗੱਲ ਮੈਂ ਕਰ ਤਾਂ ਦਿੱਤੀ ਆ, ਜਿੰਨਾ ਮਰਜ਼ੀ ਮੀਡੀਆ ਤੇ ਮੈਂ ਬੋਲ ਸਕਦਾ ਵਾਂ, ਪਰ ਮੇਰੇ 'ਚ ਖਲੋਤਾ ਨਹੀਂ ਜਾ ਰਿਹਾ, ਮੇਰੇ ਤੋਂ ਮੇਰੇ ਤੋਂ ਸ਼ਬਦ ਮੇਰੇ ਲੜਖੜਾ ਰਹੇ ਨੇ।
ਸੋ ਧੰਨਵਾਦ।
ਸਰ, ਇੱਕ ਮਰਡਰ ਹੋਇਆ, ਕਿੱਥੇ ਕਿੱਥੇ ਹੋਇਆ ਤੇ ਕੀ ਹੋਇਆ, ਕੀ ਇਨਸੀਡੈਂਟ ਕੀ ਹੋਇਆ?
ਇਹ ਸਰਹਾਲੀ ਪਿੰਡ 'ਚ ਹੋਇਆ, ਸਰਹਾਲੀ ਥਾਣਾ। ਇੱਥੇ ਇੱਕ ਮੰਡੀ ਪੈਂਦੀ ਹੈ, ਮੰਡੀ 'ਚ ਮਰਡਰ ਹੋਇਆ। ਜਦੋਂ ਇਨਫੋਰਮੇਸ਼ਨ ਪਹੁੰਚੀ, ਐਸਐਚਓ ਸਾਹਿਬ ਤੇ ਮੈਂ ਉੱਥੇ ਮੌਕੇ ਤੇ ਪਹੁੰਚੇ ਤੇ ਉਨੀ ਦੇਰ ਤੱਕ ਬੋਡੀ ਉੱਥੋਂ ਲੈ ਕੇ ਜਾ ਚੁੱਕੇ ਸੀ ਤੇ ਆਪਾਂ ਅੱਗੇ ਤਫਤੀਸ਼ ਕਰ ਰਹੇ ਹਾਂ। ਮਰਨ ਵਾਲੇ ਦਾ ਨਾਮ ਹੈਗਾ ਹੈ ਵਿਵੇਕ ਸਨ of Shamsher Singh, ਸਰਾ- ਅਹ ਠੱਠੇ ਦਾ ਰਹਿਣ ਵਾਲਾ ਉਹ, ਤੇ ਆਪਾਂ ਜਿਹੜੇ ਦੋਸ਼ੀਆਂ ਉਹਨਾਂ ਦੀ ਭਾਲ ਕਰਦੇ ਪਏ ਹਾਂ।
ਸਰ, ਅਹ, ਕੀ ਗੱਲ ਹੋਈ ਹੈ ਅੱਜ ਬੱਚੇ ਦਾ ਮਰਡਰ ਹੋਇਆ?
ਅਮ ਬੱਚਿਆਂ ਦੀ ਕੋਈ ਪਹਿਲੀ ਰੰਜਿਸ਼ ਚੱਲਦੀ ਸੀਗੀ, ਜਿਹਦਾ ਕਰਕੇ ਇਹ ਮਤਲਬ ਬੱਚੇ ਨੂੰ ਸੱਦਿਆ ਗਿਆ ਉੱਥੇ ਤੇ ਸੱਦ ਕੇ ਤੇ ਉੱਥੇ ਕਿਰਚ ਮਾਰ ਕੇ ਤੇ ਇਹਦਾ ਕਤਲ ਕੀਤਾ ਗਿਆ।
ਕੀ ਨਾਂ ਹੈ ਬੱਚੇ ਦਾ?
ਬਿਬੇਕਬੀਰ ਸਿੰਘ।
ਅਹ, ਪੜ੍ਹਦਾ ਸੀ ਜਾਂ ਕੀ?
ਹਾਂ, ਦਸਵੀਂ ਪਾਸ ਕੀਤੀ ਸੀ ਗਾਂ ਮਤਲਬ ਉੱਥੇ ਅਹ, ਜਲੰਧਰ ਮਤਲਬ ਦਾਖਲਾ ਲਿਆ ਸੀਗਾ। ਸੀਗਾ।